ਗਿਆਨੀ ਜੀ, ਮੇਰਾ ਇੱਕ ਸਵਾਲ ਹੈ ਸਿਰਫ ਵੀ ਜਿਹੜੇ ਸਾਡੀ ਨੌਜਵਾਨ ਪੀੜ੍ਹੀ ਹੈ, ਹੋ ਸਕਦਾ ਤੁਹਾਡੇ ਬੱਚੇ ਵੀ ਬਾਹਰ ਗਏ ਹੋਣ, ਸਾਡੇ ਵੀ ਗਏ ਹੋਣ ਜਾਂ ਜਾਣ, ਤੇ ਮੈਨੂੰ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ, ਤੁਸੀਂ ਵੀ ਬਾਹਰ Canada ਦੇ ਵਿੱਚ ਰਹਿ ਕੇ ਆਏ ਹੋ, ਵੀ ਸਾਡੀ ਜਿਹੜੀ ਪੜ੍ਹੀ ਲਿਖੀ ਪਨੀਰੀ ਹੈ ਤੇ ਸਾਡੇ ਬੱਚੇ ਮਾਪਿਆਂ ਤੋਂ ਦੂਰ ਹੋ ਰਹੇ, ਆਪਦੀ ਜਨਮ ਭੂਮੀ ਤੋਂ ਦੂਰ ਹੋਏ ਆ, ਇਹ ਬਾਹਰ ਕਿਉਂ ਜਾ ਰਹੇ ਹੈ ਜੀ, ਕਾਰਨ?
ਸਭ ਤੋਂ ਵੱਡੀ ਗੱਲ ਤਾਂ ਜਿਹੜਾ ਐਸਸੀ ਬੀਸੀ ਦਾ ਕੈਟਾਗਰੀ ਦਾ ਰੌਲਾ ਪੈਂਦਾ ਜੀ, ਇਹ ਖਤਮ ਹੋਵੇ।
ਬਿਲਕੁਲ।
ਠੀਕ ਹੈ, ਯੋਗਤਾ ਦੇ ਮੁਤਾਬਕ ਕਿਸੇ ਨੂੰ ਜੌਬ ਮਿਲੇ। ਠੀਕ ਹੈ, ਹੁਣ ਕੋਟੇ ਰੱਖਦੇ ਜੀ, ਜੇ ਐਸਸੀ ਭਾਈਚਾਰੇ ਦਾ ਬੱਚਾ ਹੈਗਾ, ਉਹ ਭਾਵੇਂ ਕਹਿੰਦੇ ਲੈ ਕੇ ਵੀ ਤਾਂ ਵੀ ਤੁਹਾਨੂੰ ਲੈਣਾ ਪੈਣਾ ਕੋਟੇ ਦੇ ਮੁਤਾਬਕ। ਠੀਕ ਹੈ, ਬੀਸੀ ਕੋਲੇ ਜੇ ਯੋਗਤਾ ਹੈਗੀ, ਤੁਸੀਂ ਉਹਨੂੰ ਤਾਂ ਵੀ ਨਹੀਂ ਲੈਣਾ। ਸਭ ਤੋਂ ਪਹਿਲਾਂ ਇਹ ਖਤਮ ਹੋਵੇ। ਇਹੀ ਜਾਤੀਵਾਦ ਦਾ ਰੌਲਾ ਇੱਥੇ ਹੈਗਾ। ਇੱਥੇ ਯੋਗਤਾ ਬੰਦੇ ਦੇਖੋ, ਹੁਣ ਤਾਂ ਸਭ ਨੂੰ ਖੁੱਲ੍ਹ ਹੈਗੀ ਹੈ ਜੀ, ਤੁਸੀਂ ਆਪਣੀ ਗੱਲ ਕਰ ਸਕਦੇ ਹੋ। ਜਿਹੜੀ ਗੱਲ ਤੁਸੀਂ ਬੇਰੁਜ਼ਗਾਰੀ ਦੀ ਕਰਦੇ ਹੋ ਬੱਚਿਆਂ ਦੀ, ਇਹੀ ਹੈ ਨਾ ਸਭ ਤੋਂ ਜਿਹੜਾ ਪੁਆਇੰਟ ਮੇਨ ਮੁੱਦਾ ਹੈਗਾ, ਉਹ ਇਹ ਹੈਗਾ। ਇੱਕ ਤਾਂ ਜਿਹੜੀਆਂ ਸਰਕਾਰਾਂ ਨੇ, ਉਹਨਾਂ ਨੇ ਕੋਈ ਇਹ ਸਿਸਟਮ ਬਣਾਇਆ ਹੀ ਨਹੀਂ ਵੀ ਭਾਵੇਂ ਪ੍ਰਾਈਵੇਟ ਜੋਬਾਂ ਹੋਣ, ਜਿਵੇਂ ਹੁਣ ਤੁਸੀਂ ਇੰਡਸਟਰੀ ਸੀ ਤੇ ਜਾਂ ਕਹਿ ਲਈਏ ਹਨਾ, ਇੱਥੇ ਪ੍ਰਾਈਵੇਟ ਜਿਵੇਂ ਫੈਕਟਰੀਆਂ ਦੀ ਗੱਲ ਕਰ ਲਓ ਹਨਾ, ਉਹ ਇੱਥੇ ਤਕਰੀਬਨ ਬਾਦਲ ਪਰਿਵਾਰ ਵੇਲੇ ਵੀ ਹੋਏ, ਕਾਂਗਰਸ ਵੇਲੇ ਵੀ ਹੋਏ, ਸਾਰੀਆਂ ਬਾਹਰ ਹੀ ਗਈਆਂ ਨੇ ਹੋਰ ਸਟੇਟਾਂ ਵਿੱਚ, ਇੱਥੇ ਬੇਰੁਜ਼ਗਾਰੀ ਪੈਦਾ ਕਰਤੀ ਹਨਾ।
ਹੂੰ ਹੂੰ
ਦੂਜੀ ਗੱਲ ਇੱਕ ਨਾ ਜਿਹੜੀ ਬਾਹਰ ਜਾਣ ਵਾਸਤੇ ਜਿਵੇਂ ਕਹਿੰਦੇ ਪੂਛ ਨੂੰ ਅੱਗ ਲੱਗੀ ਹੈ, ਮੈਂ ਤੇ ਇਹੀ ਸ਼ਬਦ ਵਰਤੂੰਗਾ ਹਨਾ, ਭੇਡ ਚਾਲ, ਉਹ ਇਹ ਹੈਗੀ ਆ ਵੀ ਹੁਣ ਜਿਹੜੇ ਬੱਚੇ ਇੱਥੋਂ ਜਾਂਦੇ ਨੇ, ਘੱਟੋ ਘੱਟ ਵੀ ਇੱਕ ਸਟੂਡੈਂਟ ਦੇ ਮੁਤਾਬਕ 50 ਲੱਖ ਰੁਪਈਆ ਅਮਰੀਕਾ Canada ਜਾ ਰਿਹਾ।
ਭੇਡ ਚਾਲ। ਹਾਂ,
50 ਲੱਖ ਦਾ ਇੱਥੇ ਕਾਰੋਬਾਰ ਵਧੀਆ ਤੁਸੀਂ ਕਰ ਸਕਦੇ ਹੋ ਜੇ ਕਰਨਾ ਚਾਹੋ ਤਾਂ, ਪਰ ਤੁਸੀਂ ਕਰਨਾ ਨਹੀਂ ਚਾਹੁੰਦੇ।
50 ਨਹੀਂ 70 ਜਾ ਰਿਹਾ, 20 ਲੱਖ ਵਿਆਹ ਤੇ ਵੀ ਲਾਉਂਦਾ ਅਗਲਾ।
ਉਹ ਵੱਖਰੀ ਗੱਲ ਹੈ, ਜਿਹੜੀ ਕਿ 50 ਦਾ ਸਟੂਡੈਂਟ ਤੇ ਹੀ ਆ ਰਿਹਾ ਨਾ, ਘੱਟੋ ਘੱਟ ਜਾ ਰਿਹਾ ਨਾ, 50 ਲੱਖ ਨਾਲ ਤੇ ਤੁਸੀਂ ਕਾਰੋਬਾਰ ਕਰ ਸਕਦੇ ਹੋ।
ਹਾਂਜੀ, ਬਿਲਕੁਲ ਜਾਂਦਾ ਜੀ। ਹੂੰ
ਹੁਣ ਇੱਥੇ ਜਿਹੜੇ, ਮੈਂ ਉਹ ਸ਼ਬਦ ਨਹੀਂ ਵਰਤਦਾ, ਜਿਹੜੇ ਮਜ਼ਦੂਰ ਆਉਂਦੇ ਨੇ ਬਿਹਾਰ ਤੋਂ, ਯੂਪੀ ਤੋਂ ਆਉਂਦੇ ਨੇ, ਉਹ ਵੀ ਯਾਰ ਇੱਥੇ ਕੰਮ ਕਰੀ ਜਾਂਦੇ ਨੇ।
2000 ਰੁਪਏ ਰੋਜ਼ ਕੁੱਟਦਾ ਇੱਕ ਬੰਦਾ।
ਮੈਂ ਕਹਿੰਦਾ ਜੀ ਲੱਖ ਲੱਖ ਰੁਪਈਆ ਪਾ ਰਹੇ ਨੇ ਮਹੀਨੇ ਦਾ ਇੱਥੇ ਬੈਠੇ ਬੰਦੇ ਕੰਮ ਕਰਦੇ ਆ।
ਹਾਂ, ਬਿਲਕੁਲ।
ਇੱਕ ਤਾਂ ਦੇਖੋ ਜਿਹੜੇ ਸਾਡੇ ਪਰਿਵਾਰ ਹੈਗੇ ਨੇ ਜੀ, ਭਾਵੇਂ ਕੋਈ ਵੀ ਐਸਸੀ ਕੈਟਾਗਰੀ ਹੋਵੇ ਜਾਂ ਬੀਸੀ ਕੈਟਾਗਰੀ ਹੋਵੇ, ਮੈਂ ਬੀਸੀ ਚਾਹੁੰਦਾ, ਠੀਕ ਹੈ, ਸਾਰਿਆਂ ਨੂੰ ਲੋੜ ਹੈ ਵੀ ਅਸੀਂ ਆਪਣੇ ਬੱਚਿਆਂ ਨੂੰ ਸਮੇਂ ਸਿਰ ਕੋਈ ਰੁਜ਼ਗਾਰ ਤੇ ਲਾਈਏ, ਪੜ੍ਹਦੇ ਪੜ੍ਹਦੇ ਲਾਈਏ।
ਹੂੰ ਹੂੰ
ਹੁਣ ਤੁਸੀਂ ਜਾ ਕੇ ਦੇਖ ਲਓ ਚੀਨ ਦੇ ਵਿੱਚ ਜੰਮਦੇ ਬੱਚੇ ਉਹਨਾਂ ਦੇ ਕੀ ਕਰ ਕਰ ਰਹੇ ਨੇ।
ਹੂੰ
4-5 ਸਾਲ ਦਾ ਬੱਚਾ ਹੁੰਦਾ, ਕੰਮ ਤੇ ਲਾਉਣਾ ਸ਼ੁਰੂ ਕਰ ਦਿੰਦੇ, ਪੜ੍ਹਾਉਣਾ ਸ਼ੁਰੂ ਕਰ ਦਿੰਦੇ। ਸਾਡੇ ਬੱਚੇ ਰਹਿੰਦੇ ਵਿਹਲੇ।
ਹੂੰ
ਠੀਕ ਹੈ, Canada ਅਮਰੀਕਾ ਵਿੱਚ ਜਾ ਕੇ ਦਰਖਤਾਂ ਨੂੰ ਪੈਸੇ ਨਹੀਂ ਲੱਗਦੇ ਉੱਥੇ ਡਾਲਰ ਜੇ ਤੁਸੀਂ ਕਹੋਗੇ।
ਬਿਲਕੁਲ ਜੀ।
ਉੱਥੇ ਤਕਰੀਬਨ 15-15 20-20 ਘੰਟੇ ਕੰਮ ਕਰਨਾ ਪੈਂਦਾ ਫਿਰ, ਹਾਂ, ਫੇਰ ਕਿਤੇ ਉਹ ਕਿਤੇ ਕਾਮਯਾਬ ਹੁੰਦੇ ਆ।
ਬੇਹਾ ਖਾਣਾ ਪੈਂਦਾ ਹੈ।
ਕਾਮਯਾਬੀ ਕਾਹਦੀ ਹੁੰਦੀ ਆ? ਹੁਣ ਪਹਿਲਾਂ ਜਿਹੜਾ ਸਟੂਡੈਂਟ ਗਿਆ, ਉਹਨੇ ਘਰ ਲਿਆ, 25-26 ਸਾਲ ਨੂੰ ਕਿਸ਼ਤਾਂ ਭਰਨੀਆਂ ਪੈਣਗੀਆਂ।
ਹੂੰ ਬਿਲਕੁਲ।
ਉਦੋਂ ਉਹਨੇ ਬਜ਼ੁਰਗ ਹੋ ਜਾਣਾ, ਜਾਣੀ ਕਿ ਉਹਦੀ ਗਾਹਾਂ ਪੁੱਤ ਪੋਤੇ ਹੋਣਗੇ ਕਿਤੇ ਕਿਤੇ, ਉਹਨਾਂ ਦੇ ਉਹ ਘਰ ਵਿੱਚ ਰਹਿਣਗੇ।
ਹੂੰ ਨਾ ਉਹ ਗੱਡੀ ਦੀਆਂ ਕਿਸ਼ਤਾਂ ਵੀ ਉਹ ਭਰਨਗੇ।
ਮੈਂ ਕਹਿੰਦਾ ਜੀ ਉਹ ਪੂਰਾ ਪੱਲਾ ਹੁੰਦਾ ਹੀ ਨਹੀਂ।
ਹੁੰਦਾ ਨਹੀਂ।
ਉਹ ਤਾਂ ਨਾ ਮੈਂ ਇੱਕ ਤੁਹਾਨੂੰ ਗੱਲ ਦੱਸ ਦਿੰਦਾ, ਉਹ ਜਿਹੜੀ Canada ਦੀ ਗਵਰਨਮੈਂਟ ਹੈਗੀ ਜਾਂ ਉੱਥੋਂ ਦੇ ਲੋਕ ਹੈਗੇ, ਉਹ ਕੀ ਚਾਹੁੰਦੇ ਆ? ਉਹ ਕਹਿੰਦੇ ਵੀ ਅਸੀਂ ਭੁੱਖਾ ਕਿਸੇ ਨੂੰ ਮਰਨ ਨਹੀਂ ਦੇਣਾ, ਅਮੀਰ ਕਿਸੇ ਨੂੰ ਹੋਣ ਨਹੀਂ ਦੇਣਾ।
ਹੁਣ
ਆਹ ਉਹਨਾਂ ਦੀ ਸੋਚ ਹੈ, ਸੋਚ ਤਾਂ ਵਧੀਆ, ਪਰ ਜਿਹੜੇ ਸਾਡੇ ਬੰਦੇ ਆ ਇਹਨਾਂ ਦੀ ਤਮਾ ਭਰਦੀ ਨਹੀਂ, ਠੀਕ ਹੈ ਨਾ?
ਹੂੰ ਹੂੰ
ਇੱਥੇ ਕੰਮ ਸਭ ਕੁਝ ਹੈਗਾ, ਜਿਹੜਾ ਬੰਦਾ ਕਰੂਗਾ ਜੀ, ਕਰਨਾ ਚਾਹੀਦਾ, ਕਰੋ, ਠੀਕ ਹੈ ਨਾ? ਤੇ ਦੂਜੀ ਗੱਲ, ਜਿਹੜੇ ਸਟੂਡੈਂਟ ਦੀ ਆਪਾਂ ਗੱਲ ਕਰਦੇ ਆ ਨਾ, ਉਹ ਕਈ ਪ੍ਰੋਬਲਮਾਂ ਹੈਗੀਆਂ ਨੇ ਪੰਜਾਬ ਦੇ ਵਿੱਚ ਹੈਗੀਆਂ।
ਹੂੰ
ਵਧੀਆ ਨਾ ਤਾਂ ਇੱਥੇ ਐਜੂਕੇਸ਼ਨ ਕੋਈ ਦਿੰਦਾ, ਠੀਕ ਹੈ, ਉਹ ਬਹੁਤ ਮਹਿੰਗੀ ਆ, ਠੀਕ ਹੈ। ਜਿਹੜਾ ਕਹਿੰਦਾ ਵੀ ਮੈਂ ਯਾਰ 20-25 ਲੱਖ ਰੁਪਏ ਐਜੂਕੇਸ਼ਨ ਤੇ ਲਾਇਆ ਹੋਇਆ, ਉਹ ਕਹਿੰਦਾ ਮੈਂ ਇੱਥੇ ਕਿਉਂ ਰਹੂੰਗਾ ਜਦੋਂ ਮੈਨੂੰ ਜੌਬ ਮਿਲਣੀ ਨਹੀਂ ਇੱਥੇ, ਤੇ ਨਾ ਹੀ ਸਰਕਾਰਾਂ ਦਿੰਦੀਆਂ ਨੇ।
ਹੂੰ ਬਿਲਕੁਲ। ਮੇਰੇ ਕੋਲ ਜਿਹੜਾ ਵੀ ਦਫ਼ਤਰ 'ਚ ਜਵਾਕ ਆਉਂਦਾ ਨਾ ਬੱਚਾ, ਉਹਨੂੰ ਮੈਂ ਇਹੀ ਸੰਦੇਸ਼ ਦਿੰਦਾ ਵੀ ਬੇਟੇ ਯਾਰ ਤੂੰ ਇੱਥੇ ਰਹਿ ਕੇ ਕੰਮ ਕਰ, ਤੁਹਾਡੀ ਸੋਚ ਕੀ ਹੈ?
ਬਿਲਕੁਲ ਬਿਲਕੁਲ, ਮੈਂ ਤਾਂ ਪਹਿਲਾਂ ਹੀ ਕਹਿੰਦਾ, ਜਦੋਂ ਤੁਸੀਂ 50 ਲੱਖ ਰੁਪਈਆ ਬਾਹਰ ਜਾਣ ਵਾਸਤੇ ਲਾ ਰਹੇ ਹੋ, ਤੁਸੀਂ 50 ਲੱਖ ਦਾ ਇੱਥੇ ਬਿਜ਼ਨਸ ਕਰਕੇ ਤਾਂ ਦੇਖੋ ਯਾਰ, ਠੀਕ ਹੈ, ਤੁਸੀਂ ਕਾਮਯਾਬ ਹੋਵੋਗੇ।
ਬਿਲਕੁਲ। ਮੀਆਂ ਬੀਬੀ ਦੋਨੇ ਦੁਕਾਨ ਕਰ ਸਕਦੇ ਆ।
ਮੈਂ ਕਹਿੰਦਾ ਬਹੁਤ 50 ਲੱਖ ਰੁਪਈਆ ਬਹੁਤ ਹੁੰਦਾ ਜੀ, ਤੁਸੀਂ ਕਰ ਸਕਦੇ ਹੋ, ਕਰਕੇ ਰਾਜੀ ਨਹੀਂ। ਬਸ ਅਸੀਂ ਕਹਿੰਦੇ ਕਾਊਂਟਰ ਤੇ ਬੈਠ ਕੇ ਪੈਸੇ ਮਿਲਣ, ਅਸੀਂ ਅੱਜ ਤੱਕ ਤੋੜਨਾ ਨਹੀਂ।
ਹੂੰ
ਹੁਣ ਇੱਥੇ ਬਥੇਰੇ ਜੱਟਾਂ ਦੇ ਜ਼ਿਮੀਂਦਾਰਾਂ ਦੇ ਮੁੰਡੇ ਜਿਹੜੇ ਡੈਰੀਆਂ ਖੋਲੀ ਬੈਠੇ ਆ, 30-30 ਮੱਝਾਂ, 25-25 ਗਾਈਆਂ ਰੱਖੀਆਂ ਹੋਈਆਂ, ਕਰਨਾ ਨਹੀਂ ਚਾਹੁੰਦੇ।
ਹੂੰ
ਅਸੀਂ ਘਲਾੜੇ ਲੋਕ ਲਾਈ ਬੈਠੇ ਆ, ਗੁੜ ਵੇਚੀ ਜਾਂਦੇ ਆ।
ਹੂੰ ਹੂੰ।
ਉਹਨਾਂ ਉਹ ਕੋਈ ਮਹਿਣਾ ਥੋੜੀ ਆ, ਆਪਣਾ ਉਹਨਾਂ ਦਾ ਗੁੜ ਹੈ, ਆਪਣੇ ਕਮਾਦ ਬੀਜੀ ਆ, ਆਪਣਾ ਖੇਤ ਹੈ।
ਉੱਥੇ ਵੀ ਬੇਰ ਤੋੜਨੇ ਪੈਂਦੇ ਆ।
ਉੱਥੇ ਵੀ ਤੋੜਨੇ ਪੈਂਦੇ ਆ, ਠੀਕ ਹੈ, ਇੱਥੇ ਕਿਉਂ ਨਹੀਂ ਬਣਦਾ?
ਬਿਲਕੁਲ।
ਅਸੀਂ ਕਰਨਾ ਨਹੀਂ ਚਾਹੁੰਦੇ ਬਸ।
ਠੀਕ ਹੈ, ਤੁਹਾਡੀ ਸੋਚ ਬਹੁਤ ਵਧੀਆ।
Thank you.
ਧੰਨਵਾਦ।